ਸਾਡਾ ਬੱਚਿਆਂ ਦਾ ਬਹੁਤ ਮਤਲਬ ਜੋ ਜਾਨੀ ਨੁਕਸਾਨ ਜਿਹਾ ਹੋਣ ਤੋਂ ਰਿਹਾ। ਬਾਕੀ ਨੁਕਸਾਨ ਤੇ ਪ੍ਰੋਪਰ ਤੁਹਾਡੇ ਗੱਡੀ ਦੀ ਦੇਖ ਲਿੱਤੀ ਹੈ, ਪੂਰੀ ਡੈਮੇਜ ਕਰਤੀ ਇਹਨੇ ਗੱਡੀ, ਨਵੀਂ ਗੱਡੀ ਹੈ।
ਕਿਹੜੀ ਜਗ੍ਹਾ ਤੇ ਹੋਇਆ ਐਕਸੀਡੈਂਟ?
ਨਿਊ ਅੰਮ੍ਰਿਤਸਰ।
ਤੇ ਪੁਲਿਸ ਪ੍ਰਸ਼ਾਸਨ ਨੂੰ ਕੀਤਾ ਫੋਨ?
ਪੁਲਿਸ ਦਾ ਫੋਨ ਕੀਤਾ, ਕਹਿੰਦੇ ਆ ਰਹੇ ਆ, 5-10 ਮਿੰਟ ਚ ਆ ਰਹੇ ਆ।
3:30 ਵਜੇ ਦਾ ਕਾਂਡ ਹੋ ਗਿਆ।
ਸਵਾ ਘੰਟਾ ਹੋ ਗਿਆ ਸੀ ਖਲੋਤੇ, ਫੈਮਿਲੀ ਨਾਲ।
ਫੈਮਿਲੀ, ਬੱਚੇ ਨਾਲ ਗੁਰੂ ਘਰ ਜਾ ਰਹੇ ਆ, ਇੱਥੇ ਪ੍ਰੋਪਰ ਜਾਮ ਲੱਗਾ ਹੈ, ਚੱਕੇ ਜਾਮ ਜਿਹਨੂੰ ਕਹਿੰਦੇ ਨਾ, ਉਹ ਡਰਾਈਵਰ ਸਾਹਿਬ ਬੈਠੇ ਉੱਥੇ, ਇਹਨਾਂ ਨੇ ਹਾਂਜੀ।
ਇਧਰੋਂ ਆ ਰਹੀ ਸੀ? ਇਹ ਮਤਲਬ ਟਰੱਕ ਕਿੱਧਰੋਂ ਆਈ? ਪਿੱਛੋਂ ਆ ਰਿਹਾ?
ਪਿੱਛੋਂ ਆ ਕੇ ਇਹ ਸਾਈਡ ਤੇ ਮਾਰੀ ਹੈ, ਮਗਰੋਂ ਲਿਆ ਕੇ।
ਸਾਈਡ ਵਿੱਚ ਹੀ ਹੈ। ਚਲੋ, ਕਿੱਧਰ ਗਿਆ ਹੈਗਾ ਡਰਾਈਵਰ?
ਉਹ ਰਿਹਾ ਬੈਠਾ।
ਡਰਾਈਵਰ ਸਾਹਿਬ।
ਇਹ ਤਾਂ ਸਾਡੇ ਬੱਚੇ ਜੀ। ਮਾਲਕਾਂ ਨੂੰ ਫੋਨ ਕੀਤਾ ਇਹਨਾਂ ਨੇ, ਕਹਿੰਦੇ ਅਸੀਂ ਨਹੀਂ ਜਾਣਦੇ।
ਵੀਡੀਓ ਵੇਖੋ, ਡਰਾਈਵਰ ਸਾਹਿਬ ਕਹਿੰਦੇ ਮੈਨੂੰ ਪਤਾ ਨਹੀਂ ਗੱਡੀ ਕਿੱਥੇ ਹੈ। ਵੱਜੀ ਹੋਈ ਲੈ ਕੇ ਆਉਣ ਤੋਂ ਸਾਰੀ ਇਹ ਸਾਰੀ ਕੀ ਹੈ, ਇੱਥੋਂ ਲੈ ਕੇ ਨਵੀਂ ਜਾਣੀ, ਉਹ ਤੱਕ ਨਵੀਂ ਜਾਣੀ ਹੈ, ਠੀਕ ਹੈ। ਉੱਤੋਂ ਡਰਾਈਵਰ ਕਹਿ ਰਿਹਾ ਮੈਨੂੰ ਗੱਡੀ ਨਜ਼ਰ
ਉਹ ਤੁਹਾਡਾ ਨਾਮ ਕੀ ਭਾਈ ਤੁਹਾਡਾ?
ਮੇਰਾ ਨਾਮ ਸੰਜੇ ਸ਼ੋਰੀ।
ਹਾਂਜੀ, ਕੀ ਮਸਲਾ ਕੀ ਆ ਤੁਹਾਡਾ?
ਅਸੀਂ ਆਪਣਾ ਪਰਿਵਾਰ ਨਾਲ ਗੁਰੂ ਘਰ ਜਾਂਦੇ ਹੋਏ ਆ, ਇੱਥੇ ਪ੍ਰੋਪਰ ਜਾਮ, ਚੱਕੇ ਜਾਮ, ਜਾਮ ਲੱਗਾ ਆ। ਇਹ ਸਰਦਾਰ ਜੀ ਨੇ ਉੱਪਰੋਂ ਮਗਰੋਂ ਗੱਡੀ ਲਿਆ ਕੇ ਧਿੱਗਦੇ ਲਿਆਏ ਗੱਡੀ। ਸਾਡਾ ਬੱਚਿਆਂ ਦਾ ਬਹੁਤ ਮਤਲਬ ਜੋ ਜਾਨੀ ਨੁਕਸਾਨ ਜਿਹਾ ਹੋਣ ਤੋਂ ਰਿਹਾ। ਬਾਕੀ ਨੁਕਸਾਨ ਤੇ ਪ੍ਰੋਪਰ ਤੁਹਾਡੇ ਗੱਡੀ ਦੀ ਦੇਖ ਲਿੱਤੀ ਹੈ, ਪੂਰੀ ਡੈਮੇਜ ਕਰਤੀ ਇਹਨੇ ਗੱਡੀ, ਨਵੀਂ ਗੱਡੀ ਹੈ।
ਕਿਹੜੀ ਜਗ੍ਹਾ ਤੇ ਹੋਇਆ ਐਕਸੀਡੈਂਟ?
ਨਿਊ ਅੰਮ੍ਰਿਤਸਰ।
ਤੇ ਪੁਲਿਸ ਪ੍ਰਸ਼ਾਸਨ ਨੂੰ ਕੀਤਾ ਫੋਨ?
ਪੁਲਿਸ ਦਾ ਫੋਨ ਕੀਤਾ, ਕਹਿੰਦੇ ਆ ਰਹੇ ਆ, 5-10 ਮਿੰਟ ਚ ਆ ਰਹੇ ਆ।
ਕਿੰਨਾ ਥਾਣੇ ਫੋਨ ਕੀਤਾ ਜੀ 112 ਦੇ?
ਅਸੀਂ 112 ਤੇ ਕੀਤਾ ਭਾਈ। ਆ ਗਏ, ਆ ਗਏ, ਆ ਗਏ।
ਆ ਗਈ ਪੁਲਿਸ ਵੀ ਆ ਗਈ।
ਕੀ ਮੰਗ ਕੀ ਕਰ ਰਹੇ ਜੀ?
ਮੰਗ ਜੋ ਸਾਡਾ ਹੈਗਾ ਵਾ ਉਹ ਦੇ ਦਿਓ, ਅਸੀਂ ਨਵੀਂ ਗੱਡੀ ਦਿੱਤੀ ਹੈ।
ਅਸੀਂ ਉਹਨਾਂ ਨੂੰ ਡਰਾਈਵਰ ਨੂੰ ਫਿੱਟੇ ਮੂੰਹ ਤੱਕ ਨਹੀਂ ਕਿਹਾ ਅਸੀਂ ਇਹ।
ਹੱਥ ਜੋੜੇ ਆ ਬਾਬਾ ਜੀ ਨੇ, ਦਾੜ੍ਹੀ ਵੇਖ, ਹੱਥ ਜੋੜੇ ਆ, ਦੇਖੋ ਇਹ ਕੀ ਕੀਤਾ। ਸਾਡੇ ਬੱਚਿਆਂ ਦਾ ਜੋ ਵੀ ਆ ਬੜਾ ਬਹੁਤ ਬਚਾਅ ਹੋਇਆ।
ਮੇਰਾ ਟਰੱਕ ਦੇ ਮਾਲਕ ਨਾਲ ਗੱਲ ਹੋਈ ਤੁਹਾਡੀ?
ਉਹ ਕਹਿੰਦੇ ਅਸੀਂ ਨਹੀਂ ਜਾਣਦੇ, ਅਸੀਂ ਨਹੀਂ ਆਣਾ ਜੀ। ਅਸੀਂ ਕੋਈ ਲੈਣਾ ਦੇਣਾ ਸਾਨੂੰ ਕੋਈ ਨਹੀਂ ਪਰਵਾਹ, ਤੁਸੀਂ ਦੇਖੋ, ਡਰਾਈਵਰ ਦੇਖੋ।
ਬਾਬਾ ਜੀ, ਤੁਹਾਡਾ ਨਾਂ ਕੀ ਜੀ?
ਅੰਗਰੇਜ਼ ਸਿੰਘ।
ਕਿੱਥੋਂ ਰਹਿਣ ਵਾਲੇ ਜੀ?
ਗੁਰਦਾਸਪੁਰ।
ਕੀ ਗੱਲਬਾਤ ਹੋਈ ਤੁਹਾਡੇ ਨਾਲ ਇੱਥੇ?
ਕੱਖ ਨਹੀਂ, ਬੱਤੀ ਹੋਈ ਸੀ ਤੇ ਬਸ ਗੱਲਬਾਤ ਕਾਹਦੀ ਹੋਣੀ, ਉਹਨਾਂ ਥੱਲੋਂ ਕੱਢੀ ਕਾਰ, ਗਾੜੀ ਕਰਤੀ ਆ।
ਉਹਨਾਂ ਦਾ ਕਹਿਣਾ ਵੀ ਤੁਸੀਂ ਟਰੱਕ ਲਿਆ ਕੇ ਗੱਡੀ 'ਚ ਮਾਰਿਆ।
ਨਾ, ਆਪਾਂ ਨੇ ਟਰੱਕ ਮਾਰਿਆ, ਟਰੱਕ ਐਡਾ ਵੱਡਾ ਵੱਜਦਾ ਤੇ ਇੰਨੀ ਕੁ ਬਾਰੀ ਪੱਟਣੀ ਉਹਨਾਂ ਨੇ।
ਤੁਹਾਨੂੰ ਕੀ ਲੱਗਦਾ ਕੀ ਗਲਤੀ ਕਿਹਦੀ ਹੈ?
ਗਲਤੀ ਉਹਨਾਂ ਦੀ ਹੈ ਵੀ ਤੇ ਮੇਰੀ।
ਤੇ ਦੱਸੋ ਨਾ ਕੀ ਗਲਤੀ, ਕਿੱਦਾਂ ਗਲਤੀ?
ਗਲਤੀ ਉਹਨਾਂ ਇੱਥੇ ਕਾਰ ਲਾਈ ਸੀ, ਆਪਾਂ ਵੀ ਖਲੋਤੇ ਆ ਤੇ ਉਹਨਾਂ ਗਾਂਹ ਕੀਤੀ ਤਾਂ ਆਪਾਂ ਵੀ।
ਹਾਂਜੀ ਸਰ, ਕੀ ਗੱਲਬਾਤ ਹੋਈ ਸੀ?
ਐਕਸੀਡੈਂਟ ਟਰੱਕ ਔਰ ਗੱਡੀ ਦਾ, ਕਾਰ ਦਾ ਆਇਆ ਵਾ। ਇਹਨਾਂ ਨੂੰ ਸੋਲਵ ਕਰਨ ਵਾਸਤੇ ਅਸੀਂ ਪੁਲਿਸ ਸਟੇਸ਼ਨ ਲਈ ਜਾ ਰਹੇ ਹਾਂ। ਉੱਥੇ ਜਾ ਕੇ ਇਹਦਾ ਰਾਜੀਨਾਮਾ ਕਰਾ ਦਾਂਗੇ ਦੋਵਾਂ ਤਰ੍ਹਾਂ ਦਾ, ਜੋ ਵੀ ਬਣਦੀ ਕਾਰਵਾਈ ਕਰਾ ਦਾਂਗੇ, ਠੀਕ ਹੈ ਜੀ।
ਕੀ ਕਾਰਵਾਈ ਕੀਤੀ ਹੈ? ਕੀ ਬਣਦੀ ਕਾਰਵਾਈ ਕੀਤੀ ਹੈ?
ਕਾਰਵਾਈ ਇਹੋ ਹੀ ਆ ਵੀ ਇਹਨਾਂ ਦਾ ਫੈਸਲਾ ਹੀ ਹੋਣਾ ਵਾ। ਜਿਹੜਾ ਨੁਕਸਾਨ ਹੋਇਆ ਗੱਡੀ ਦਾ, ਉਹ ਗੱਡੀ ਦਾ ਨੁਕਸਾਨ ਭਰਾਇਆ ਜਾਏਗਾ ਟਰੱਕ ਵਾਲੇ ਨੂੰ ਕਹਿ ਕੇ, ਇਹਨਾਂ ਦੇ ਮਾਲਕਾਂ ਨੂੰ ਸੱਦ ਲੈਂਦੇ ਆ। ਤੇ ਜੇ ਅਗਰ ਨਹੀਂ ਫੈਸਲਾ ਹੋਏਗਾ ਤੇ ਇਹਨਾਂ ਦੇ ਖਿਲਾਫ FIR lodge ਹੋਊਗੀ।